ਸਤਿ ਸ੍ਰੀ ਅਕਾਲ ਜੀ, ਅਲੀਸ਼ੇਰ ਕੱਪੜੇ ਵਾਲੇ, ਥਾਣਾ ਰੋਡ ਭਿੱਖੀ। ਅੱਜ ਲਕਸ਼ਮੀ ਕੰਪਨੀ ਦਾ ਡਿਜ਼ਾਈਨ ਲੈ ਕੇ ਆਇਆ ਜੀ। ਨਵਾਂ ਬੇਸ ਹੁੰਦਾ ਇਹ, ਜਾਵਾ ਬੇਸ ਹੈ। ਕੱਪੜਾ ਨਵਾਂ ਚੱਲਿਆ, ਕੱਪੜੇ ਦਾ ਨਾਮ ਹੈਗਾ ਜਾਵਾ। ਕੰਟਰਾਸਟ ਦੁਪੱਟਾ ਰਹੂਗਾ, ਸਾਰਾ ਆਰੀ ਦਾ ਕੰਮ ਕੀਤਾ ਹੋਇਆ, ਸਲਵਾਰ ਦੀ ਮੋਰੀ ਤੇ ਕਢਾਈ ਰਹੂਗੀ ਜੀ। ਦੇਖੋ ਕਿੰਨਾ ਸੋਹਣਾ ਡਿਜ਼ਾਈਨ ਹੈ, ਤੁਹਾਨੂੰ ਚੈੱਕ ਕਰਾਉਂਦੇ ਆਪਾਂ। ਦੇਖੋ ਡਿਜ਼ਾਈਨ ਚੈੱਕ ਕਰ ਲਓ, ਖੁੱਲ੍ਹਾ ਹੋਇਆ ਪੀਸ ਦੇਖੋ ਕਿੰਨਾ ਪਿਆਰਾ ਡਿਜ਼ਾਈਨ ਹੈ ਜੀ। ਸਾਰਾ ਆਰੀ ਦਾ ਕੰਮ ਕੀਤਾ ਹੋਇਆ, ਉੱਪਰ ਗਲੇ ਤੇ ਵੀ, ਘੇਰੇ ਤੇ ਵੀ ਆਰੀ ਦਾ ਕੰਮ ਕੀਤਾ ਹੋਇਆ ਸਾਰਾ ਜੀ। ਦੇਖੋ ਸਲਵਾਰ ਤੇ, ਜਿਸ ਤਰ੍ਹਾਂ ਤੁਹਾਨੂੰ ਸਮਝਾਇਆ ਜੀ, ਆਪਣੇ ਸਲਵਾਰ ਤੇ ਵੀ ਵਰਕ ਕੀਤਾ ਹੋਇਆ, ਥੱਲੇ ਪੱਟੀ ਲੱਗੀ ਹੋਈ ਸਲਵਾਰ ਦੇ ਉੱਤੇ। ਦੁਪੱਟਾ ਰੂ ਕੰਟਰਾਸਟ। ਸਭ ਤੋਂ ਵੱਡੀ ਗੱਲ ਹੈ ਜੀ, ਇਹ ਬੇਸ ਨਵਾਂ ਬੇਸ ਹੈ ਬਿਲਕੁਲ, ਜਾਵਾ ਕੱਪੜਾ ਚੱਲਿਆ, ਮਸਲੀਨ ਵਰਗੀ ਫੀਲਿੰਗ ਹੁੰਦੀ ਹੈ ਕੱਪੜੇ ਦੀ। ਸਾਰਾ ਉੱਪਰ ਗਲੇ ਦੇ ਉੱਤੇ ਆਰੀ ਦਾ ਕੰਮ ਆ, ਪੂਰਾ ਸੋਹਣਾ ਡਿਜ਼ਾਈਨ ਹੈ, ਕੈਟਲੌਗ ਦਾ ਡਿਜ਼ਾਈਨ ਹੈ ਜੀ। ਦੁਪੱਟਾ ਰੂ ਨਾਲ ਕੰਟਰਾਸਟ, ਕੰਟਰਾਸਟ ਦੁਪੱਟਾ। ਦੁਪੱਟਾ ਦੇਖੋ ਕਿੰਨਾ ਪਿਆਰਾ, 2.25 ਮੀਟਰ ਦਾ ਦੁਪੱਟਾ ਪੂਰਾ, ਦੁਪੱਟਾ ਵੀ ਗਜਬ ਦਾ ਲੱਗਿਆ ਹੋਇਆ। ਇਹ ਵੀ ਨਵਾਂ ਬੇਸ ਹੈ ਬਿਲਕੁਲ, ਮਸਲੀਨ ਦੀ ਤਰ੍ਹਾਂ ਹੀ ਹੈ ਬੇਸ, ਬੇਸ ਹੈਗਾ ਪਰ ਨਵਾਂ ਇਹ ਵੀ। ਰੰਗ ਚੈੱਕ ਕਰ ਲਓ, ਰੰਗਾਂ ਵਿੱਚ ਦੀ ਬਹੁਤ ਜ਼ਿਆਦਾ ਸੋਹਣੀ ਹੈ ਜੀ। ਰੇਟ ਰਹੂਗਾ ਇਹਦਾ 1900 ਰੁਪਏ ਰੇਟ ਰਹੂਗਾ, ਬੜਾ ਹੀ ਜਾਇਜ਼ ਰੇਟ ਹੈ। ਬਾਜ਼ਾਰ ਦੇ ਵਿੱਚ ਇਹਦਾ 2500 ਰੁਪਏ ਰੇਟ ਹੈ ਜੀ ਇਹ ਡਿਜ਼ਾਈਨ ਦਾ। ਲਕਸ਼ਮੀ ਕੰਪਨੀ ਦਾ ਡਿਜ਼ਾਈਨ ਹੈ। ਰੰਗ ਚੈੱਕ ਕਰ ਲਓ, ਰੰਗ ਬੜੇ ਸੋਹਣੇ ਰੰਗ ਨੇ ਜੀ। ਚਾਰ ਰੰਗ ਨੇ, ਚਾਰੇ ਦੇ ਚਾਰੇ ਰੰਗ ਹੀ ਨਵੇਂ ਨੇ ਜੀ। ਮੈਟੈਲਿਕ ਚਾਰਟ ਆ ਗਿਆ ਮਤਲਬ ਕਿ। 1900 ਰੁਪਏ ਰੇਟ ਰਹੂਗਾ, ਸ਼ਿਪਿੰਗ ਨਹੀਂ ਹੈਗੀ, ਸ਼ਿਪਿੰਗ ਫ੍ਰੀ ਰਹੂਗੀ। ਜਲਦੀ ਤੋਂ ਜਲਦੀ ਆਰਡਰ ਕਰੋ, ਨਵੇਂ ਰੰਗ ਨੇ, ਸਾਰੇ ਰੰਗ ਸੋਹਣੇ ਨੇ। ਜਿਹੜਾ ਸਕਰੀਨਸ਼ਾਟ ਲੈ ਕੇ ਭੇਜੋ ਜੀ, ਜਿਹੜਾ ਵੀ ਕਲਰ ਤੁਹਾਨੂੰ ਪਸੰਦ ਆਉਂਦਾ। ਡਿਜ਼ਾਈਨ ਬੜਾ ਪਿਆਰਾ, ਅਲਟੀਮੇਟ ਡਿਜ਼ਾਈਨ ਹੈ ਪੂਰਾ।